ਜ਼ਿੰਦਗੀ ਵਿੱਚ ਅਕਸਰ ਹੀ ਦੋਸਤੋ ਆਪਾਂ ਇਹ ਗੱਲ ਸੁਣਦੇ ਹਾਂ, ਲੋਕ ਇਹ ਕਹਿੰਦੇ ਰਹਿੰਦੇ ਆ ਕਿ ਯਾਰ ਸਾਡੀ ਜ਼ਿੰਦਗੀ 'ਚ ਤਾਂ ਚੰਗੇ ਲੋਕ ਆਏ ਹੀ ਨਹੀਂ। ਦੋਸਤੋ, ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗੇ ਲੋਕਾਂ ਦਾ ਆਉਣਾ ਤੁਹਾਡੀ ਕਿਸਮਤ ਹੁੰਦੀ ਆ। ਜੇ ਤੁਹਾਡੀ ਕਿਸਮਤ ਆ ਫਿਰ ਲੋਕ ਚੰਗੇ ਤੁਹਾਡੀ ਜ਼ਿੰਦਗੀ ਵਿੱਚ ਆਉਣਗੇ, ਪਰ ਤੁਹਾਡੇ ਵਿੱਚ ਹੁਨਰ ਹੋਣਾ ਚਾਹੀਦਾ ਉਹਨਾਂ ਨੂੰ ਸੰਭਾਲ ਕੇ ਰੱਖਣ ਦਾ। ਜੇ ਆ ਗਏ ਤੁਹਾਡੀ ਕਿਸਮਤ ਵਿੱਚ ਤਾਂ ਤੁਹਾਡੇ ਕੋਲ ਇੰਨਾ ਹੁਨਰ ਹੋਣਾ ਚਾਹੀਦਾ ਕਿ ਉਹਨਾਂ ਨੂੰ ਤੁਸੀਂ ਸੰਭਾਲ ਕੇ ਰੱਖੋ, ਗਵਾ ਨਾ ਲਵੋ। ਜੇ ਗੱਲ ਸੱਚੀ ਹੈ ਤਾਂ ਦੱਸਿਓ ਕਮੈਂਟ ਕਰਕੇ, ਜਿਹੜੇ ਲੋਕ ਗਵਾ ਲੈਂਦੇ ਨੇ ਚੰਗੇ ਲੋਕਾਂ ਨੂੰ। ਦੋਸਤੋ, ਅੱਜ ਦੇ ਸਮੇਂ ਵਿੱਚ ਜੇ ਕੋਈ ਆਪਣੇ ਵਿੱਚ ਗਲਤੀਆਂ ਕੱਢਦਾ ਤਾਂ ਸਾਨੂੰ ਖੁਸ਼ ਹੋਣਾ ਚਾਹੀਦਾ, ਬਹੁਤ ਖੁਸ਼ ਹੋਣ ਦੀ ਲੋੜ ਆ, ਕਿਉਂਕਿ ਕੋਈ ਤਾਂ ਹੈ ਜੋ ਅੱਜ ਦੇ ਸਮੇਂ ਵਿੱਚ ਸਾਨੂੰ ਪੂਰਨ ਦੋਸ਼ ਰਹਿਤ ਬਣਾਉਣ ਵਿੱਚ ਆਪਣਾ ਸਮਾਂ ਤੇ ਆਪਣਾ ਦਿਮਾਗ ਬਰਬਾਦ ਕਰ ਰਿਹਾ। ਦੋਸਤੋ, ਇਨਸਾਨ ਦਾ ਹੰਕਾਰ ਦੱਸ ਦਿੰਦਾ ਕਿ ਇਸ ਕੋਲੇ ਕਿੰਨਾ ਕੁ ਪੈਸਾ, ਇਨਸਾਨ ਦਾ ਸੰਸਕਾਰ ਦੱਸ ਦਿੰਦੇ ਨੇ ਕਿ ਇਸ ਦਾ ਪਰਿਵਾਰ ਕਿੱਦਾਂ ਦਾ, ਇਨਸਾਨ ਦੀ ਬੋਲੀ ਹੈ ਜਿਹੜੀ ਇਹ ਸਾਬਤ ਕਰ ਦਿੰਦੀ ਆ ਕਿ ਕਿੱਦਾਂ ਦਾ ਇਨਸਾਨ ਆ। ਇਨਸਾਨ ਦੀ ਜਿਹੜੀ ਬਹਿਸ ਆ ਇਹ ਦੱਸ ਦਿੰਦੀ ਆ ਕਿ ਇਹਦੇ ਕੋਲ ਗਿਆਨ ਕਿੰਨਾ ਕੁ ਆ। ਦੋਸਤੋ, ਜ਼ਿੰਦਗੀ ਦੇ ਵਿੱਚ ਹੰਕਾਰ ਦੀ ਆਰੀ ਤੇ ਧੋਖੇ ਦੀ ਕੁਹਾੜੀ ਇਹ ਜਿੱਥੇ ਵੀ ਚੱਲ ਜਾਣ ਸਾਰੇ ਰਿਸ਼ਤੇ ਸਭ ਕੁਝ ਹੀ ਖਤਮ ਕਰ ਦਿੰਦੀਆਂ ਨੇ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤਬਾਹੀ ਲਿਆ ਦਿੰਦੀਆਂ ਨੇ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਬੜੇ ਹੀ ਦੋਗਲੇ ਬੰਦੇ ਆ ਜਿਹੜੇ ਉਹ ਤੁਹਾਡੇ ਵੀ ਸੰਪਰਕ ਦੇ ਵਿੱਚ ਹੋਣਗੇ। ਇਹ ਜਿਹੜੇ ਦੋਗਲੇ ਬੰਦੇ ਹੁੰਦੇ ਆ ਇਹ ਇਦਾਂ ਦੇ ਹੁੰਦੇ ਆ, ਇੱਕ ਪਤੰਗ ਦੀ ਤਰ੍ਹਾਂ ਹੁੰਦੇ ਆ, ਜਿਹੜਾ ਕਿ ਪਤੰਗ ਜਿਸ ਕੋਲ ਵੀ ਚਲੇ ਜਾਂਦਾ ਉਸ ਦਾ ਹੀ ਬਣ ਜਾਂਦਾ। ਇਹ ਦੋਗਲੇ ਬੰਦੇ ਵੀ ਇੱਕ ਪਤੰਗ ਦੀ ਤਰ੍ਹਾਂ ਜਿਸ ਕੋਲ ਵੀ ਚਲੇ ਜਾਂਦੇ ਨੇ ਉਸ ਦੇ ਹੀ ਬਣ ਕੇ ਰਹਿ ਜਾਂਦੇ ਨੇ। ਜੇ ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਆਪ ਨੂੰ ਦੋਗਲੇ ਬੰਦਿਆਂ ਤੋਂ ਬਚਾ ਕੇ ਰੱਖਣ ਦੀ ਕੋਸ਼ਿਸ਼ ਜਰੂਰ ਕਰਿਆ ਕਰੋ। ਦੋਸਤੋ, ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਕਈ ਲੋਕ ਐਵੇਂ ਕੰਮ ਕਰਨ ਦੇ ਵਿੱਚ ਸ਼ਰਮ ਮੰਨੀ ਜਾਣਗੇ, ਯਾਰ ਇਹ ਕੰਮ ਤਾਂ ਮੇਰੇ ਲੈਵਲ ਦਾ ਨਹੀਂ। ਤੁਹਾਡੇ ਕੰਮ ਕਰਨ ਦਾ ਨਜ਼ਰੀਆ ਵੱਡਾ ਹੋਣਾ ਚਾਹੀਦਾ, ਕੰਮ ਨਹੀਂ ਕੋਈ ਛੋਟਾ ਵੱਡਾ ਹੁੰਦਾ। ਦੋਸਤੋ, ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਜੇਕਰ ਕੋਈ ਇਨਸਾਨ ਤੁਹਾਡੇ ਨਾਲ ਗਲਤੀ ਕਰਦਾ ਤਾਂ ਉਸ ਨੂੰ ਇੱਕ ਵਾਰ ਮਾਫ ਕਰਕੇ ਚੰਗੇ ਬਣ ਜਾਵੋ ਉਸ ਦੇ ਸਾਹਮਣੇ, ਪਰ ਉਸ ਦੇ ਉੱਪਰ ਦੁਬਾਰਾ ਭਰੋਸਾ ਕਰਕੇ ਕਦੇ ਵੀ ਬੇਵਕੂਫ ਨਾ ਬਣੋ। ਜੇ ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।